ਕੇਂਦਰੀ ਪੱਧਰ ਤੇ ਜਦੋਂ ਚੋਣ ਹੁੰਦੀ ਹੈ ਤੇ ਉਦੋਂ ਮਹਾਗਠਬੰਧਨ ਹੁੰਦੇ ਨੇ। ਮਹਾਗਠਬੰਧਨ ਮਤਲਬ ਕਿ ਇੱਕ ਜਾਂ ਦੋ ਪਾਰਟੀਆਂ ਨਾਲ ਗੱਠਜੋੜ ਨਹੀਂ, ਸਗੋਂ ਜ਼ਿਆਦਾ ਪਾਰਟੀਆਂ ਦੇ ਨਾਲ, ਜ਼ਿਆਦਾ ਧੜਿਆਂ ਦੇ ਨਾਲ ਗੱਠਜੋੜ ਹੋਣੇ। ਪੰਜਾਬ ਦੇ ਵਿੱਚ ਹੁਣ ਇੱਕ ਮਹਾਗਠਬੰਧਨ ਦੀ ਸੰਭਾਵਨਾ ਜਤਾਈ ਜਾਣ ਲੱਗੀ ਹੈ। ਇਹ ਮਹਾਗਠਬੰਧਨ ਹੈ ਕੀ, ਇਹ ਸਮਝਣਾ ਚਾਹੀਦਾ। ਕੀ ਸੂਬਾ ਪੱਧਰ ਦੇ ਉੱਤੇ ਮਹਾਗਠਬੰਧਨ ਹੋ ਸਕਦੇ ਨੇ? ਹਾਲਾਂਕਿ ਯੂਨੀਅਨ ਲੈਵਲ ਦੇ ਉੱਤੇ, ਸੈਂਟਰ ਲੈਵਲ ਦੇ ਉੱਤੇ ਮਹਾਗਠਬੰਧਨ ਹੁੰਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਹਦਾ ਇੱਕੋ ਇੱਕ ਮੁਜੱਸਮਾ I N D I A ਵੀ ਹੈ, ਇਹਦਾ ਇੱਕੋ ਇੱਕ ਮੁਜੱਸਮਾ ਐਨ ਡੀ ਏ ਵੀ ਹੈ। ਬਹੁਤ ਕੁਝ ਇਹਦੇ ਨਾਲ ਵਿਚਾਰਿਆ ਜਾ ਸਕਦਾ ਹੈ। ਪਰ ਜੇ ਸੂਬੇ ਪੱਧਰ ਦੀ ਗੱਲ ਕਰੀਏ ਕਿ ਸੂਬੇ ਪੱਧਰ ਦੇ ਉੱਤੇ, ਸੂਬੇ ਪੱਧਰ ਦੀ ਸਿਆਸਤ ਦੇ ਵਿੱਚ ਮਹਾਗਠਬੰਧਨ ਹੋ ਸਕਦੇ ਨੇ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਹੈ। ਚਰਚਾਵਾਂ ਨੇ ਕਿ ਪੰਥਕ ਕੌਂਸਲ ਦੀ ਅਗਵਾਈ ਹੇਠ ਮਹਾਗਠਬੰਧਨ ਹੋ ਸਕਦਾ ਹੈ ਵੀਹ ਸੌ ਸਤਾਰਾਂ ਤੋਂ ਪਹਿਲਾਂ। ਵੀਹ ਸੌ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ, ਇਸ ਵੇਲੇ ਹਰ ਕੋਈ ਉਧਰ ਵੱਲ ਨੂੰ ਤੱਕ ਰਿਹਾ ਹੈ। ਹਰ ਇੱਕ ਸਿਆਸਤਦਾਨ ਵੀਹ ਸੌ ਸਤਾਈ ਦੇ ਵਿੱਚ ਕੀ ਹੋ ਸਕਦਾ ਹੈ ਇਹਦੀਆਂ ਸਪੈਕੂਲੇਸ਼ਨਸ ਦੇ ਵਿੱਚ, ਇਸੇ ਦੀ ਉਧੇੜ ਬੁਣ ਦੇ ਵਿੱਚ ਲੱਗਿਆ ਹੋਇਆ ਹੈ। ਪਰ ਆਖਿਰ ਹੋਵੇਗਾ ਕੀ, ਉਹ ਵੀਹ ਸੌ ਸਤਾਈ ਆਉਣ ਤੇ ਪਤਾ ਲੱਗੇਗਾ। ਪਰ ਇਹ ਮਹਾਗਠਬੰਧਨ ਕੀ ਹੈ, ਚਰਚਾਵਾਂ ਨੇ, ਕਿਉਂਕਿ ਇਸ ਵੇਲੇ ਪੰਥ ਜਿਵੇਂ ਕਿ ਇਕਜੁੱਟ ਤਾਂ ਹੋ ਨਹੀਂ ਸਕਿਆ। ਪੁਨਰ ਸੁਰਜੀਤ ਅਕਾਲੀ ਦਲ ਦੇ ਕੋਲੋਂ ਆਸ ਸੀ, ਪਰ ਉਹ ਅਕਾਲੀ ਦਲ ਅਜੇ ਤੱਕ ਗਿਆਨੀ ਹਰਪ੍ਰੀਤ ਸਿੰਘ ਵਾਲਾ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਦਾਅਵਾ ਕਰਦਾ ਹੈ ਕਿ ਉਹਦੀ ਪਿੱਠ ਤੇ ਸੌ ਸਾਲ ਤੋਂ ਵੱਧ ਦਾ ਇਤਿਹਾਸ ਖੜੋਤਾ ਹੈ, ਅਜੇ ਤੱਕ ਤਾਂ ਇਕਸਾਰ ਨਹੀਂ ਕਰ ਪਾਇਆ ਪੰਥ ਨੂੰ। ਪਰ ਹੋ ਸਕਦਾ ਹੈ ਕਿ ਆਉਂਦੇ ਸਮੇਂ ਵਿੱਚ ਕਰ ਵੀ ਲਵੇ। ਸੰਭਾਵਨਾ ਖਾਰਜ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਿਆਸਤ ਵਿੱਚ ਕੁਝ ਵੀ ਹੋ ਸਕਦਾ ਹੈ। ਇਸ ਵੇਲੇ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਉਸ ਜ਼ਿਮਨੀ ਚੋਣ ਦੇ ਵਿੱਚ ਸਮਰਥਨ ਦਿੱਤਾ ਜਾ ਰਿਹਾ ਮਨਦੀਪ ਸਿੰਘ ਨੂੰ, ਸਮਰਥਨ ਦੇ ਰਿਹਾ ਅਜੇ ਤੱਕ ਪੁਨਰ ਸੁਰਜੀਤ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਔਰ ਉਮੀਦਵਾਰ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਕੋਲੋਂ। ਮਸਲਨ ਇਹ ਤਿੰਨ ਪਾਰਟੀਆਂ ਤਾਂ ਮੁੱਖ ਤੌਰ ਦੇ ਉੱਤੇ ਮਨਦੀਪ ਸਿੰਘ ਦੇ ਨਾਲ ਖੜੋਤੀਆਂ ਨਜ਼ਰ ਆ ਰਹੀਆਂ ਨੇ ਅਜੇ ਤੱਕ। ਪਰ ਇਹਦਾ ਇੱਕ ਵਿਕਰਾਲ ਰੂਪ, ਇਹਦਾ ਇੱਕ ਵੱਡਾ ਰੂਪ ਵੀਹ ਸੌ ਸਤਾਈ ਤੋਂ ਪਹਿਲਾਂ ਵੇਖਣ ਨੂੰ ਮਿਲ ਸਕਦਾ ਹੈ। ਇਹਦੀਆਂ ਚਰਚਾਵਾਂ ਨੇ ਜਿਸ ਵਿੱਚ ਜ਼ਿਆਦਾਤਰ ਪੰਥਕ ਧਿਰਾਂ ਇਕਸਾਰ ਹੋ ਜਾਣ। ਹੁਣ ਪੰਜਾਬ ਨੂੰ ਚਾਹੀਦਾ ਕੀ ਹੈ? ਪੰਜਾਬ ਤੋਂ ਇਲਾਵਾ ਪੰਥ ਨੂੰ ਕੀ ਚਾਹੀਦਾ? ਪੰਥ ਨੂੰ ਚਾਹੀਦਾ ਹੈ ਆਪਣੀ ਵੋਟ ਪਰਸੈਂਟੇਜ ਨਾ ਟੁੱਟਣ ਦਿੱਤੀ ਜਾਵੇ, ਆਪਣਾ ਵੋਟ ਨਾ ਟੁੱਟਣ ਦਿੱਤਾ ਜਾਵੇ। ਜਿਹੜਾ ਪੰਥ ਦਾ ਇੱਕ ਵੋਟ ਹੈ ਉਹ ਇੱਕ ਥਾਂ ਤੇ ਰਵੇ, ਪੰਥ ਨੂੰ ਇਹ ਚਾਹੀਦਾ। ਜਦੋਂ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਆਪਣੇ ਨਿਘਾਰ ਵੱਲ ਰਿਹਾ ਵੀਹ ਸੌ ਬਾਈ ਦੇ ਵਿੱਚ, ਪੰਥਕ ਵੋਟ ਵੱਧ ਤੌਰ ਦੇ ਉੱਤੇ aam admi party ਨੂੰ ਪਈ, ਇਹਦੀਆਂ ਸਪੈਕੂਲੇਸ਼ਨਸ ਜਤਾਈਆਂ ਜਾਂਦੀਆਂ। ਉਸ ਤੋਂ ਬਾਅਦ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਪ੍ਰਧਾਨ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਵੀਹ ਸੌ ਚੌਵੀ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਦੇ ਹੈ, ਉਦੋਂ ਖਡੂਰ ਸਾਹਿਬ ਲੋਕ ਸਭਾ ਹਲਕਾ ਨੇ ਖੁੱਲੇ ਗੱਫੇ ਦਿੱਤੇ ਔਰ ਮਿਸਾਲੀ ਜਿੱਤ ਪ੍ਰਦਾਨ ਕੀਤੀ।
ਜਿਸ ਤੋਂ ਬਾਅਦ ਐ ਪ੍ਰਤੀਤ ਹੋ ਗਿਆ ਕਿ ਪੰਥ ਇਕਸਾਰ ਹੋ ਸਕਦਾ, ਪਰ ਪੰਥ ਨੂੰ ਇਕਸਾਰ ਕਰੇਗਾ ਕੌਣ, ਸਵਾਲ ਇਹ ਹੈ। ਪਰ ਜੇ ਇਸ ਵਾਰ ਇਹ ਗੱਠਜੋੜ ਜਾਂ ਇਹ ਅਸਿੱਧਾ ਗੱਠਜੋੜ, ਇਹ ਸਮਰਥਨ ਪੰਥ ਦੇ ਹੱਕ 'ਚ ਰਹਿੰਦਾ, ਔਰ ਜੇ ਮਨਦੀਪ ਸਿੰਘ ਇਸ ਵਾਰ ਚੋਣ ਜਿੱਤ ਜਾਂਦਾ, ਤਾਂ ਇਹਦਾ ਅਸਰ ਕਿਤੇ ਨਾ ਕਿਤੇ ਵੀਹ ਸੌ ਸਤਾਈ ਦੇ ਵਿੱਚ ਪੈ ਸਕਦਾ, ਜਿੱਥੇ ਵੱਧ ਤੌਰ ਤੇ ਪੰਥਕ ਧੜੇ ਇਕਸਾਰ ਹੋ ਜਾਣ। ਇਹ ਵੀ ਮੁਮਕਿਨ ਹੈ ਇੱਕ ਸਮੇਂ ਆ ਕੇ, ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇੱਕ ਸਮੇਂ ਆ ਕੇ ਸੁਖਬੀਰ ਬਾਦਲ ਦਾ ਧੜਾ ਵੀ ਇੱਧਰ ਵੱਲ ਨੂੰ ਕਿਤੇ ਖਿੱਚਿਆ ਆਵੇ। ਇਹ ਵੀ ਕੋਈ ਵੱਡੀ ਗੱਲ ਨਹੀਂ ਹੋਵੇਗੀ, ਇਹਦੀ ਸੰਭਾਵਨਾ ਵੀ ਖਾਰਜ ਨਹੀਂ ਕੀਤੀ ਜਾ ਸਕਦੀ। ਪਰ ਸੰਭਾਵਨਾ ਤੇਜ਼ ਹੈ ਕਿ ਜੇ ਪੰਥ ਇਕਸਾਰ ਹੋ ਗਿਆ, ਪੰਥ ਦੀ ਵੋਟ ਇੱਕ ਪਾਸੇ ਹੋ ਗਈ, ਫਿਰ ਪੰਜਾਬ ਦਾ ਸਿਆਸੀ ਸਮੀਕਰਨ ਬਦਲ ਸਕਦਾ ਹੈ। ਹੋ ਸਕਦਾ ਹੈ, ਸੰਭਾਵਨਾ ਹੈ ਕਿ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਇੱਕ ਮਹਾ ਗੱਠਬੰਧਨ ਹੋ ਜਾਵੇ, ਜਿਹੜਾ ਪੰਜਾਬ ਦੀ ਸਿਆਸਤ ਨੂੰ ਪਲਟਣ ਦਾ ਅਖਤਿਆਰ ਰੱਖਦਾ ਹੋਵੇਗਾ।